ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel ਅਣਮੁੱਲੇ ਅਲਫਾਜ਼ ਉੱਪਰ। ਅੱਜ ਫਿਰ ਤੋਂ ਹਾਜ਼ਰ ਹੋਈ ਹਾਂ ਇੱਕ ਹੋਰ ਕਹਾਣੀ ਦੇ ਨਾਲ। ਜਿਹੜੇ ਪਾਪ ਪੁੰਨ ਹੁੰਦੇ ਹਨ, ਉਹਨਾਂ ਦਾ ਸਾਨੂੰ ਲੇਖਾ ਇੱਕ ਦਿਨ ਜ਼ਰੂਰ ਮਿਲਦਾ ਹੈ। ਕਈ ਵਾਰੀ ਅਸੀਂ ਸੋਚਦੇ ਹਾਂ ਕਿ ਅਸੀਂ ਇੰਨੇ ਪੁੰਨ ਕੀਤੇ ਹਨ, ਪਰ ਸਾਨੂੰ ਉਹਨਾਂ ਦਾ ਫਲ ਨਹੀਂ ਮਿਲਦਾ। ਪਰ ਜਿਹੜੇ ਅਸੀਂ ਪੁੰਨ ਕਰਦੇ ਹਾਂ, ਉਹ ਸਾਨੂੰ ਫਲ ਇੱਕ ਦਿਨ ਜ਼ਰੂਰ ਦਿੰਦੇ ਹਨ। ਤੇ ਜਿਹੜੇ ਸਾਡੇ ਪਾਪ ਹੁੰਦੇ ਹਨ, ਜਿਵੇਂ ਜਿਵੇਂ ਅਸੀਂ ਪੁੰਨ ਕਰਦੇ ਹਾਂ ਤੇ ਜਿਹੜੇ ਸਾਡੇ ਪਾਪ ਹੁੰਦੇ ਹਨ, ਉਹ ਸੜਦੇ ਜਾਂਦੇ ਹਨ। ਸੋ ਇੱਦਾਂ ਦੀ ਹੀ ਕਹਾਣੀ ਨਾਲ ਅੱਜ ਮੈਂ ਤੁਹਾਨੂੰ ਰੂਬਰੂ ਕਰਾਉਣੀ ਹਾਂ। ਪੁਰਾਣੇ ਸਮਿਆਂ ਦੇ ਵਿੱਚ ਇੱਕ ਪਿੰਡ ਵਿੱਚ ਇੱਕ ਮਾਂ ਪੁੱਤਰ ਰਹਿੰਦੇ ਸਨ, ਜੋ ਕਿ ਬਹੁਤ ਹੀ ਘਰੋਂ ਅਮੀਰ ਸਨ। ਘਰ ਦੇ ਵਿੱਚ ਹਰ ਇੱਕ ਸਹੂਲਤ ਸੀ, ਐਸ਼ੋ ਆਰਾਮ, ਜ਼ਮੀਨ ਜਾਇਦਾਦ, ਸਾਰਾ ਕੁਛ ਸੀ ਉਹਨਾਂ ਕੋਲੇ। ਪਰ ਜਿਹੜੀ ਉਸ ਪੁੱਤਰ ਦੀ ਮਾਂ ਸੀਗੀ, ਉਹ ਬਹੁਤ ਹੀ ਲਾਲਚ ਸੀਗੀ ਅਤੇ ਹਰ ਕਿਸੇ ਨਾਲ ਬੁਰਾ ਵਿਵਹਾਰ ਕਰਦੀ ਸੀ। ਕੋਈ ਵੀ ਉਹਨਾਂ ਦੇ ਘਰੇ ਆ ਜਾਂਦਾ ਤਾਂ ਹਰ ਕਿਸੇ ਦੇ ਗਲ ਹੀ ਪੈਂਦੀ ਸੀ, ਹਰ ਕਿਸੇ ਨੂੰ ਬੁਰਾ ਭਲਾ ਬੋਲਦੀ ਸੀ ਅਤੇ ਹਰ ਕਿਸੇ ਨੂੰ ਗਾਲੀ ਗਲੋਚ ਵੀ ਕੱਢਦੀ ਸੀਗੀ। ਉਸ ਦਾ ਜਿਹੜਾ ਪੁੱਤਰ ਸੀਗਾ, ਉਹ ਬਹੁਤ ਹੀ ਲਾਇਕ ਸੀਗਾ। ਉਹ ਉਸ ਨੂੰ ਬਹੁਤ ਵਾਰੀ ਸਮਝਾਉਂਦਾ ਸੀ ਕਿ ਮਾਂ, ਆਪਣੇ ਕੋਲ ਸਾਰਾ ਕੁਝ ਹੈ ਦੁਨੀਆ ਦੇ ਇਸ ਘਰ ਵਿੱਚ, ਧਨ ਦੌਲਤ, ਐਸ਼ੋ ਆਰਾਮ, ਜ਼ਮੀਨ ਜਾਇਦਾਦ ਸਭ ਕੁਛ ਹੈ, ਪਰ ਤੂੰ ਫਿਰ ਵੀ ਇੱਦਾਂ ਕਰਦੀ ਹੈ, ਤੈਨੂੰ ਕਿਸ ਚੀਜ਼ ਦੀ ਲੋੜ ਹੈ? ਆਪਣੇ ਘਰ ਵਿੱਚ ਸਭ ਕੁਝ ਹੈ, ਪਰ ਮਾਂ, ਜਿਹੜਾ ਤੂੰ ਲੋਕਾਂ ਨਾਲ ਇਹ ਗਲਤ ਵਿਵਹਾਰ ਕਰਦੀ ਹੈ, ਮੇਰੇ ਤੋਂ ਇਹ ਨਹੀਂ ਜਰਿਆ ਜਾਂਦਾ, ਕਿਉਂਕਿ ਜਿਹੜੇ ਸਾਡੇ ਇਹ ਗਲਤ ਬੋਲ ਹੁੰਦੇ ਹਨ, ਇਹ ਸਾਨੂੰ ਇੱਕ ਦਿਨ ਜ਼ਰੂਰ ਭੁਗਤਣੇ ਪੈਂਦੇ ਹਨ। ਉਹ ਪੁੱਤਰ ਆਪਣੀ ਮਾਂ ਨੂੰ ਬਹੁਤ ਵਾਰੀ ਸਮਝਾਉਂਦਾ ਕਿ ਮਾਂ, ਇਸ ਦਾ ਲੇਖਾ ਜੋਖਾ ਤੈਨੂੰ ਅੱਗੇ ਜਾ ਕੇ ਦੇਣਾ ਪਏਗਾ, ਤੂੰ ਕਿਸੇ ਦਾ ਦਿਲ ਕਿਉਂ ਦੁਖਾਉਂਦੀ ਹੈ? ਜੇ ਤੂੰ ਕਿਸੇ ਨੂੰ ਕੁਝ ਦੇ ਨਹੀਂ ਸਕਦੀ ਤਾਂ ਤੂੰ ਕਿਸੇ ਦਾ ਦਿਲ ਵੀ ਨਾ ਦੁਖਾਇਆ ਕਰ। ਪਰ ਉਹ ਨਿਰਦਈ ਮਾਂ ਕਿੱਥੇ ਉਸ ਪੁੱਤਰ ਦੇ ਆਖੇ ਲੱਗਦੀ ਸੀ ਅਤੇ ਅੱਗੋਂ ਕਹਿੰਦੀ ਸੀ ਕਿ ਇਹ ਪੁੱਤਰ ਤਾਂ ਲੋਕਾਂ ਨੂੰ ਖਵਾਉਂਦਾ ਰਹਿੰਦਾ ਹੈ, ਇਹ ਆਪਣੇ ਘਰ ਬਾਰੇ ਥੋੜ੍ਹੀ ਸੋਚਦਾ ਹੈ, ਉਂਝ ਮੈਨੂੰ ਕਹਿੰਦਾ ਹੈ ਕਿ ਤੂੰ ਇੱਦਾਂ ਕਰਦੀ ਹੈ, ਜੇ ਜਿੱਥੇ ਸੱਚ ਹੈ ਉਹ ਸੱਚ ਦੀ ਰਾਹ ਫੜਦੀ ਹੈ। ਇੱਦਾਂ ਉਹ ਮਾਂ ਜਿਹੜੀ ਹੁੰਦੀ ਹੈ, ਉਹ ਆਪਣੇ ਨਾਲ ਗੱਲਾਂ ਕਰਦੀ ਹੈ ਕਿ ਮੇਰਾ ਪੁੱਤਰ ਐਵੇਂ ਹੀ ਮੈਨੂੰ ਫਾਲਤੂ ਦੀਆਂ ਗੱਲਾਂ ਕਰਦਾ ਰਹਿੰਦਾ ਹੈ। ਪਰ ਉਸ ਪੁੱਤਰ ਨੂੰ ਆਪਣੀ ਮਾਂ ਦੀ ਬਹੁਤ ਜ਼ਿਆਦਾ ਟੈਨਸ਼ਨ ਸੀ ਕਿ ਮੇਰੀ ਮਾਂ ਇੱਦਾਂ ਕਿਉਂ ਕਰਦੀ ਹੈ। ਇੱਕ ਦਿਨ ਇੱਦਾਂ ਹੀ ਉਹਨਾਂ ਦੇ ਪਿੰਡ ਵਿੱਚ ਇੱਕ ਨਹਿਰ ਦੇ ਕੰਢੇ ਆ ਕੇ ਇੱਕ ਬਜ਼ੁਰਗ ਬਹਿ ਜਾਂਦਾ ਹੈ ਕਿ ਜਿਸ ਨੇ ਬਹੁਤ ਸਾਰੀ ਭਗਤੀ ਕੀਤੀ ਹੋਈ ਸੀਗੀ। ਉਸ ਦੇ ਕੋਲ ਪਿੰਡ ਦੇ, ਇਲਾਕੇ ਦੇ ਦੂਰੋਂ ਦੂਰੋਂ ਦੇ ਬਹੁਤ ਲੋਕ ਆਉਣ ਲੱਗਦੇ ਹਨ।
ਅਤੇ ਉਹ ਜਿਹੜਾ ਪੁੱਤਰ ਸੀ ਉਸ ਮਾਂ ਦਾ, ਉਹ ਵੀ ਸੋਚਦਾ ਸੀ ਕਿ ਕਿਉਂ ਨਾ ਮੈਂ ਵੀ ਉਸ ਬਜ਼ੁਰਗ ਦੇ ਕੋਲ ਜਾ ਕੇ ਪੁੱਛਾਂ ਕਿ ਮੇਰੀ ਮਾਂ ਇੱਦਾਂ ਕਰਦੀ ਹੈ, ਸਾਡੇ ਕੋਲ ਘਰ ਵਿੱਚ ਦਿੱਤਾ ਹੋਇਆ ਸਭ ਕੁਝ ਹੈ, ਪਰ ਮੇਰੀ ਮਾਂ ਦਾ ਜਿਹੜਾ ਵਿਹਾਰ ਹੈ ਉਹ ਬਹੁਤ ਜ਼ਿਆਦਾ ਗਲਤ ਹੈ, ਮੈਂ ਵੀ ਉਸ ਦੇ ਵਿਹਾਰ ਤੋਂ ਬਹੁਤ ਤੰਗ ਹਾਂ। ਆਖਰਕਾਰ ਉਹ ਪੁੱਤਰ ਸੀ, ਮਾਂ ਦਾ ਦੁੱਖ ਤਾਂ ਹੁੰਦਾ ਹੈ, ਕਿਉਂਕਿ ਜਿਵੇਂ ਜਿਵੇਂ ਹੁਣ ਤਾਂ ਉਹ ਮਾਂ ਦੀ ਉਮਰ ਸੀ ਹਜੇ, ਜਿਵੇਂ ਜਿਵੇਂ ਉਹ ਬੁਢਾਪੇ ਵਿੱਚ ਜਾਏਗੀ, ਆਖਰਕਾਰ ਲੈਣੀਆਂ ਦੇਣੀਆਂ ਦੇ ਸੌਦੇ ਤਾਂ ਇੱਥੇ ਹੀ ਹੁੰਦੇ ਹਨ। ਇਸ ਕਰਕੇ ਉਸ ਪੁੱਤਰ ਨੂੰ ਬਹੁਤ ਚਿੰਤਾ ਸੀ ਕਿ ਮੇਰੀ ਮਾਂ ਜਿਵੇਂ ਜਿਵੇਂ ਬਜ਼ੁਰਗ ਹੋਏਗੀ, ਕਿਸੇ ਦਿਨ ਉਸ ਨੂੰ ਇਹ ਹਰਜਾਨਾ ਭੁਗਤਣਾ ਹੀ ਪਏਗਾ। ਇੱਦਾਂ ਹੀ ਕਰਦਿਆਂ ਉਹ ਵੀ ਜਿਹੜਾ ਪੁੱਤਰ ਹੁੰਦਾ ਹੈ, ਉਹ ਵੀ ਆਪਣੇ ਪਿੰਡ ਦੇ ਕੋਲ ਜਿਹੜਾ ਨਹਿਰ ਦੇ ਕੰਢੇ ਆ ਕੇ ਉਹ ਸਾਧੂ ਸੰਤ ਜਿਹੜਾ ਬਜ਼ੁਰਗ ਬੈਠਾ ਸੀ, ਉਸ ਦੇ ਕੋਲ ਪਹੁੰਚ ਜਾਂਦਾ ਹੈ ਅਤੇ ਉਸ ਨੂੰ ਆਪਣੀ ਸਾਰੀ ਹੱਡ ਬੀਤੀ ਦੱਸਦਾ ਹੈ ਕਿ ਬਾਬਾ, ਮੇਰੀ ਜਿਹੜੀ ਮਾਂ ਹੈ ਕਿ ਹਰ ਕਿਸੇ ਨਾਲ ਬੁਰਾ ਵਿਹਾਰ ਕਰਦੀ ਹੈ ਅਤੇ ਕਿਸੇ ਨੂੰ ਨਾ ਕੋਈ ਦਾਨ ਪੁੰਨ ਕਰਦੀ ਹੈ ਅਤੇ ਸਗੋਂ ਗਲਤ ਬੋਲ ਹੀ ਬੋਲਦੀ ਹੈ ਅਤੇ ਅੱਗੋਂ ਬਦਦੁਆਵਾਂ ਹੀ ਲੈਂਦੀ ਹੈ। ਉਹ ਬਜ਼ੁਰਗ ਸੀ ਜਿਹੜਾ, ਉਹ ਕੋਈ ਭਗਤੀ ਵਾਲਾ ਸੀਗਾ ਰੂਹ। ਉਸ ਨੇ ਭਗਤੀ ਵਿੱਚ ਲੀਨ ਹੋ ਕੇ ਕਾਫੀ ਟਾਈਮ ਬਾਅਦ ਬੋਲਿਆ ਕਿ ਹਾਂ ਪੁੱਤਰ, ਤੇਰੀ ਗੱਲ ਤਾਂ ਸਹੀ ਹੈ, ਪਰ ਮੈਂ ਇਸ ਦਾ ਵੀ ਹੱਲ ਮੇਰੇ ਕੋਲ ਹੈਗਾ ਹੈ, ਤੂੰ ਟੈਨਸ਼ਨ ਨਾ ਲੈ, ਤੇਰੀ ਮਾਂ ਹੌਲੀ ਹੌਲੀ ਉਸ ਦਾ ਇਹ ਵਿਵਹਾਰ ਸਹੀ ਹੋ ਜਾਵੇਗਾ। ਉਹ ਪੁੱਤਰ ਉੱਦਾਂ ਹੀ ਅਪ ਉਸ ਬਜ਼ੁਰਗ ਦੀਆਂ ਗੱਲਾਂ ਸੁਣ ਲੈਂਦਾ ਹੈ ਅਤੇ ਉਹ ਜਿਹੜਾ ਬਜ਼ੁਰਗ ਹੁੰਦਾ ਕਿ ਪੁੱਤਰ, ਕੋਈ ਗੱਲ ਨਹੀਂ, ਤੂੰ ਹੁਣ ਘਰ ਜਾ ਆਪਣੇ, ਬਹੁਤ ਟਾਈਮ ਹੋ ਗਿਆ ਹੈ ਅਤੇ ਤੂੰ ਟੈਨਸ਼ਨ ਨਾ ਲੈ। ਅਤੇ ਇੱਦਾਂ ਹੀ ਕਰਦਿਆਂ ਬਹੁਤ ਦਿਨ ਬੀਤ ਗਏ ਅਤੇ ਜਿਹੜਾ ਉਹ ਬਜ਼ੁਰਗ ਸੀ ਕਰਨੀ ਕਥਨੀ ਵਾਲਾ, ਉਹ ਨਾ ਭੇਸ ਬਦਲ ਕੇ ਉਸ ਪਿੰਡ ਦੇ ਵਿੱਚ ਭੀਖ ਮੰਗਣ ਲਈ ਚਲਾ ਜਾਂਦਾ ਹੈ ਅਤੇ ਜਦੋਂ ਭੀਖ ਮੰਗਦਾ ਮੰਗਦਾ ਉਸੇ ਬਜ਼ੁਰਗ ਔਰਤ ਦੇ ਕੋਲ ਜਾਂਦਾ ਹੈ ਤਾਂ ਜਿਹੜਾ ਉਹ ਪੁੱਤਰ ਸੀ ਉਹ ਘਰੇ ਨਹੀਂ ਹੁੰਦਾ ਅਤੇ ਜਦੋਂ ਭੀਖ ਮੰਗਦਾ ਕਿ ਮਾਈ, ਅੱਲਾ ਦੇ ਨਾਮ 'ਤੇ ਕੁਛ ਦੇ ਦੇ, ਅਤੇ ਉਹ ਅੱਗੋਂ ਜਿਹੜੀ ਬਜ਼ੁਰਗ ਔਰਤ ਸੀ ਉਹ ਕਹਿੰਦੀ ਹੈ ਕਿ ਤੈਨੂੰ ਮੈਂ ਮਾਈ ਦਿਸਦੀ ਹਾਂ ਜਿਹੜੀ ਤੂੰ ਮੈਨੂੰ ਕਹਿੰਦਾ ਕਿ ਅੱਲਾ ਦੇ ਨਾਮ 'ਤੇ ਕੁਛ ਦੇ ਦੇ? ਅਤੇ ਉਹ ਕਹਿੰਦਾ ਹੈ ਕਿ ਮੈਨੂੰ ਮਾਫ਼ ਕਰ ਦਿਉ, ਮੇਰੇ ਤੋਂ ਗਲਤੀ ਵਿੱਚ ਕਿਹਾ ਗਿਆ, ਭੈਣੇ ਕੁਛ ਅੱਲਾ ਦੇ ਨਾਮ 'ਤੇ ਦੇ ਦੇ, ਕੋਈ ਰੋਟੀ, ਕੋਈ ਆਟਾ, ਅਤੇ ਮੈਂ ਸਵੇਰ ਤੋਂ ਭੁੱਖਾ ਹਾਂ। ਜਿਹੜੀ ਉਹ ਬਜ਼ੁਰਗ ਔਰਤ ਸੀ, ਤੂੰ ਤਾਂ ਭਿਖਾਰੀ ਭੁੱਖਾ ਨੰਗਾ ਹੈਗਾ ਹੈ, ਮੈਂ ਤੇਰੀ ਭੈਣ ਕਿੱਥੋਂ ਬਣ ਗਈ? ਉਹ ਫੇਰ ਉਸ ਬਾਬੇ ਨੂੰ ਅੱਗੋਂ ਬੁਰਾ ਭਲਾ ਬੋਲਣ ਲੱਗ ਗਈ ਅਤੇ ਜਿਹੜਾ ਉਹ ਬਜ਼ੁਰਗ ਸੀ ਉਹ ਕਰਨੀ ਕਥਨੀ ਵਾਲਾ ਸੀ, ਕਿਉਂਕਿ ਜਿਹੜੇ ਸਾਧੂ ਸੰਤ ਹੁੰਦੇ ਹਨ ਉਹ ਜ਼ਿਆਦਾ ਨਾ ਤਾਂ ਕਿਸੇ ਨਾਲ ਬੋਲਦੇ ਹਨ, ਉਹ ਆਪਣੀ ਹੀ ਭਗਤੀ ਵਿੱਚ ਲੀਨ ਹੁੰਦੇ ਹਨ। ਅਤੇ ਉਹ ਫੇਰ ਕਹਿੰਦਾ ਕਿ ਮੈਥੋਂ ਗਲਤੀ ਹੋ ਗਈ ਵੀ ਮੈਂ ਨਹੀਂ ਇੱਦਾਂ ਕਹਿੰਦਾ, ਅੱਲਾ ਦੇ ਨਾਮ 'ਤੇ ਕੁਛ ਦੇ ਦੇ। ਉਹ ਕਹਿੰਦੀ ਕਿ ਜਾ ਜਾ ਬਾਬਾ, ਤੇਰੇ ਜਿਹੋ ਜਿਹੇ ਲੱਖਾਂ ਆਉਂਦੇ ਨੇ, ਲੱਖਾਂ ਜਾਂਦੇ ਨੇ, ਮੇਰੇ ਕੋਲ ਦੇਣ ਲਈ ਕੁਝ ਨਹੀਂ ਹੈਗਾ ਅਤੇ ਤੂੰ ਇੱਥੋਂ ਜਾ।
ਪਰ ਉਹ ਜਿਹੜਾ ਬਜ਼ੁਰਗ ਸਾਧੂ ਸੰਤ ਸੀ, ਉਹ ਸੋਚਦਾ ਸੀ ਕਿ ਵੀ ਇਹਦਾ ਜਿਹੜਾ ਵਿਹਾਰ ਹੈ ਉਹ ਸਹੀ ਕਰਨਾ ਹੈ, ਕਿਉਂਕਿ ਜਿਹੜਾ ਉਹ ਪੁੱਤਰ ਉਸ ਬਜ਼ੁਰਗ ਕੋਲ ਗਿਆ ਸੀ, ਉਹ ਕਹਿੰਦਾ ਸੀ ਵੀ ਕੋਈ ਨਾ, ਮੈਂ ਹੌਲੀ ਹੌਲੀ ਕੋਸ਼ਿਸ਼ ਕਰਾਂਗਾ, ਹੌਲੀ ਹੌਲੀ ਤੇਰੀ ਮਾਂ ਸਹੀ ਹੋ ਜਾਵੇਗੀ। ਅਤੇ ਇਸੇ ਕਰਕੇ ਜਿਹੜਾ ਉਹ ਭਿਖਾਰੀ ਸੀਗਾ, ਉਸ ਦਰਵਾਜ਼ੇ ਤੋਂ ਨਹੀਂ ਜਾਣਾ ਚਾਹੁੰਦਾ ਸੀ, ਉਹ ਭੀਖ ਮੰਗ ਕੇ ਹੀ ਲੈ ਕੇ ਜਾਣਾ ਚਾਹੁੰਦਾ ਸੀਗਾ ਕਿ ਵੀ ਇਸ ਦੇ ਘਰੋਂ ਕੁਛ ਨਾ ਕੁਛ ਦਾਨ ਪੁੰਨ ਹੋ ਜਾਵੇ, ਉਸ ਮਾਈ ਦੇ ਹੱਥੋਂ ਕੁਛ ਦਾਨ ਪੁੰਨ ਹੋ ਜਾਵੇ, ਤਾਂ ਸ਼ਾਇਦ ਇਹਦਾ ਅੱਗੇ ਜਾ ਕੇ ਹੀ ਕੋਈ ਸਵਰਗਾਂ ਦੇ ਵਿੱਚ ਨਿਵਾਸ ਹੋ ਜਾਵੇ। ਜਿਸ ਤਰ੍ਹਾਂ ਇਹ ਕਰਦੀ ਹੈ ਤੇ ਇਸ ਦਾ ਬਹੁਤ ਬੁਰਾ ਹਾਲ ਹੋਏਗਾ। ਇਸ ਕਰਕੇ ਜਿਹੜਾ ਉਹ ਭਿਖਾਰੀ ਸੀ, ਉਹ ਜਿੱਦ ਵਿੱਚ ਪੈ ਗਿਆ ਅਤੇ ਉਹ ਫਿਰ ਉਸਨੂੰ ਕਹਿੰਦਾ ਹੈ ਕਿ ਚੱਲ ਮੈਨੂੰ ਤੁਸੀਂ ਦੂਜਾ ਕੁਛ ਆਟਾ ਦੇ ਦਿਓ, ਮੈਂ ਸਵੇਰ ਤੋਂ ਭੁੱਖਾ ਹਾਂ। ਉਹ ਕਹਿੰਦੀ ਕਿ ਨਹੀਂ ਨਹੀਂ, ਸਾਡੇ ਘਰੇ ਨਾ ਤਾਂ ਆਟਾ ਹੈਗਾ ਹੈ ਅਤੇ ਨਾ ਹੀ ਕੋਈ ਦੂਜਾ ਰੋਟੀ ਹੈਗੀ ਹੈ, ਅਸੀਂ ਤਾਂ ਰੋਟੀਆਂ ਆਪ ਪਕਾ ਕੇ ਖਾ ਲਈਆਂ। ਫਿਰ ਨਾ ਉਹਨਾਂ ਦੇ ਘਰੇ ਵਿੱਚ ਘਰ ਵਿੱਚ ਜਿਹੜੇ ਬਦਾਮਾਂ ਦੇ ਛਿਲਕੇ ਪਏ ਸੀ, ਕਿਉਂਕਿ ਘਰ ਬਹੁਤ ਜ਼ਿਆਦਾ ਅਮੀਰ ਸੀ, ਧਨ ਦੌਲਤ ਜ਼ਮੀਨ ਜਾਇਦਾਦ ਸੀਗੀ, ਅਤੇ ਉਹ ਜਿਹੜੇ ਬਦਾਮਾਂ ਦੇ ਛਿਲਕੇ ਸੀ ਨਾ, ਉਹ ਧੁੱਪੇ ਸੁੱਕਣੇ ਪਾਏ ਹੋਏ ਸੀਗੇ। ਅਤੇ ਫਿਰ ਉਹ ਜਿਹੜੇ ਸਾਧੂ ਸੰਤ ਦੀ ਨਿਗਾਹ ਉਹਨਾਂ ਦੇ ਉੱਪਰ ਜਾਂਦੀ ਹੈ। ਉਹ ਕਹਿੰਦਾ ਕਿ ਬੀਬੀ, ਤੂੰ ਇੱਦਾਂ ਕਰ, ਤੂੰ ਰੋਟੀ ਆਟਾ ਦਾਣਾ ਨਹੀਂ ਦੇਣਾ ਕੁਛ ਵੀ, ਅਤੇ ਜਿਹੜੇ ਆ ਬਦਾਮਾਂ ਦੇ ਛਿਲਕੇ ਪਏ ਹੋਏ ਨੇ, ਮੈਨੂੰ ਇਹ ਹੀ ਦਾਨ ਵਿੱਚ ਦੇ ਦਿਉ। ਉਹ ਕਹਿੰਦੀ ਕਿ ਮੈਂ ਤੈਨੂੰ ਇਹ ਦਾਨ ਵਿੱਚ ਕਿਉਂ ਦੇਵਾਂ? ਇਹ ਤਾਂ ਮਸਾਂ ਕਦੋਂ ਦੇ ਬਦਾਮਾਂ ਦੇ ਛਿਲਕੇ ਲਾਹ ਲਾਹ ਕੇ ਮੈਂ ਇਕੱਠੇ ਕੀਤੇ ਹੋਏ ਆ, ਮੈਂ ਤਾਂ ਇਹਨਾਂ ਦਾ ਮੰਜਣ ਬਣਾਉਣਾ ਹੈ। ਅਤੇ ਫਿਰ ਕੀ ਉਹਨੂੰ ਆਂਹਦੇ, ਉਹ ਬਜ਼ੁਰਗ ਜਿਹੜਾ ਸੀਗਾ, ਉਹ ਕਹਿੰਦਾ ਕਿ ਚੱਲ ਤੁਸੀਂ ਥੋੜ੍ਹੇ ਨਹੀਂ ਦੇਣੇ, ਮੈਨੂੰ ਦੋ ਚਾਰ ਹੀ ਦੇ ਦਿਓ। ਕਹਿੰਦੀ ਨਹੀਂ ਨਹੀਂ, ਮੈਂ ਕੋਈ ਦੂਜਾ ਛਿਲਕੇ ਨਹੀਂ ਦੇਣੇਗੇ। ਅਤੇ ਉਹ ਫਿਰ ਭਿਖਾਰੀ ਚੁੱਪ ਕਰਕੇ ਦਰਵਾਜ਼ੇ 'ਤੇ ਖੜ੍ਹਾ ਹੋ ਗਿਆ ਅਤੇ ਉਹ ਕਹਿੰਦੀ ਕਿ ਬਾਬਾ, ਤੂੰ ਜਾ ਹੁਣ, ਤੂੰ ਫਿਰ ਖੜ੍ਹਾ ਹੋ ਗਿਆ ਹੈ। ਕਹਿੰਦੀ ਕਿਹੋ ਜਿਹਾ ਢੀਠ ਭੀਖ ਹੈ ਤੂੰ, ਜਿਹੜਾ ਇੱਥੋਂ ਜਾਣ ਦਾ ਨਾਂ ਹੀ ਨਹੀਂ ਲੈਂਦਾ, ਹੋਰ ਪਿੰਡ ਵਿੱਚ ਘਰ ਨਹੀਂ ਹੈਗੇ, ਤੂੰ ਇੱਥੇ ਹੀ ਡੇਰਾ ਲਾ ਕੇ ਬੈਠ ਗਿਆ ਹੈ। ਅਤੇ ਜਿਹੜਾ ਉਹ ਬਜ਼ੁਰਗ ਸੀ, ਉਹ ਕਹਿੰਦਾ ਕਿ ਬੀਬੀ, ਮੈਂ ਕੁਛ ਨਾ ਕੁਛ ਤਾਂ ਅੱਜ ਲੈ ਕੇ ਹੀ ਜਾਣਾ ਹੈ, ਮੈਨੂੰ ਕੁਛ ਦਾਨ ਕਰ ਦੇ, ਚਾਹੇ ਮੈਨੂੰ ਇੱਥੇ ਰਾਤ ਹੀ ਕਿਉਂ ਨਾ ਹੋ ਜੇ। ਫਿਰ ਉਹ ਜਿਹੜਾ ਬਜ਼ੁਰਗ ਸੀ, ਉਹ ਕਹਿੰਦਾ ਕਿ ਫਿਰ ਮੈਂ ਤੈਨੂੰ ਸੋਨੇ ਦਾ ਸਿੱਕਾ ਦੇਵਾਂਗਾ ਜੇਕਰ ਤੂੰ ਮੈਨੂੰ ਭੀਖ ਦੇਵੇਂਗੀ। ਅਤੇ ਜਿਹੜੀ ਉਹ ਬਜ਼ੁਰਗ ਔਰਤ ਸੀਗੀ, ਉਹ ਥੋੜ੍ਹੀ ਜਿਹੀ ਲਾਲਚ ਵਿੱਚ ਆ ਗਈ। ਉਹ ਕਹਿੰਦੀ ਕਿ ਬਾਬਾ, ਤੂੰ ਐਵੇਂ ਝੂਠ ਮਾਰਦਾ ਹੈ। ਅਤੇ ਉਹ ਕਹਿੰਦਾ ਨਹੀਂ, ਤੂੰ ਮੈਨੂੰ ਬਦਾਮਾਂ ਦੇ ਦੋ ਚਾਰ ਛਿਲਕੇ ਦੇ ਦੇ ਅਤੇ ਮੈਂ ਸਵੇਰੇ ਪਰ ਤੈਨੂੰ ਸੋਨੇ ਦਾ ਸਿੱਕਾ ਜ਼ਰੂਰ ਲਿਆ ਕੇ ਦੇਵਾਂਗਾ। ਉਹ ਕਹਿੰਦੀ ਵੀ ਨਹੀਂ, ਤੂੰ ਅੱਜ ਹੀ ਮੈਨੂੰ ਦੇ ਜੇ। ਉਹ ਫਿਰ ਉਹਨੂੰ ਕਹਿੰਦਾ ਕਿ ਜਿਹੜਾ ਸੋਨੇ ਦਾ ਸਿੱਕਾ ਨਾ, ਮੈਂ ਕਬਰ ਦੇ ਕੋਲ ਜਾ ਕੇ ਲੰਮੇ ਪੈਂਦਾ ਅਤੇ ਉੱਥੇ ਜਦੋਂ ਮੈਂ ਕਬਰ ਦੇ ਕੋਲ ਜਾ ਕੇ ਸੌਂਦਾ ਨਾ, ਕੋਈ ਆਉਂਦਾ ਹੈ ਰਾਤ ਨੂੰ ਅਤੇ ਉੱਥੇ ਮੇਰੇ ਕੋਲ ਸੋਨੇ ਦੇ ਸਿੱਕੇ ਰੱਖ ਜਾਂਦਾ ਅਤੇ ਉਹ ਮੇਰੇ ਕੋਲ ਹੁਣ ਨਹੀਂ ਹੈਗਾ, ਅਤੇ ਜਦੋਂ ਮੈਂ ਰਾਤ ਨੂੰ ਸੌਵਾਂਗਾ ਤਾਂ ਉਹ ਮੈਨੂੰ ਸਿੱਕਾ ਸੋਨੇ ਦਾ ਸਵੇਰੇ ਮਿਲੇਗਾ।
ਉਹ ਬਜ਼ੁਰਗ ਔਰਤ ਕਹਿੰਦੀ ਹੈ ਕਿ ਬਾਬਾ, ਤੂੰ ਇੱਦਾਂ ਕਰ, ਜਿਹੜਾ ਇਹ ਦੰਦਾਂ ਦਾ ਮੰਜਣ ਮੈਂ ਬਣਾਉਣਾ ਹੈ ਬਦਾਮਾਂ ਦਾ ਛਿਲਕਿਆਂ ਦਾ, ਤੂੰ ਸਾਰਾ ਹੀ ਆਪਣੇ ਕੋਲੇ ਰੱਖ ਲਾ। ਅਤੇ ਉਹ ਕਹਿੰਦਾ ਹੈ ਕਿ ਹੁਣੇ ਤਾਂ ਤੂੰ ਕਹਿ ਰਹੀ ਸੀ ਵੀ ਮੈਂ ਨਹੀਂ ਦੇਣਾ। ਉਹ ਕਹਿੰਦੀ, ਮੇਰੇ ਕਿਹੜਾ ਦੰਦ ਹੈਗੇ ਨੇ ਅਤੇ ਮੈਂ ਕਿਹੜਾ ਇਹਨਾਂ ਦਾ ਦੂਜਾ ਕਿਸੇ ਕੰਮ ਆਉਣਾ ਹੈ, ਅਤੇ ਚੱਲ ਤੂੰ ਇਹ ਸਾਰੇ ਹੀ ਰੱਖ ਲੈ, ਪਰ ਮੇਰੀ ਇੱਕ ਦੂਜਾ ਗੱਲ ਹੈ, ਪਰ ਤੂੰ ਮੇਰੀ ਇੱਕ ਗੱਲ ਮੰਨ ਲੈ, ਇਹ ਸਾਰੇ ਬਦਾਮਾਂ ਦੇ ਛਿਲਕੇ ਲੈ ਲਾ। ਉਹ ਜਿਹੜਾ ਬਜ਼ੁਰਗ ਸੀ ਉਹ ਕਹਿੰਦਾ ਕਿ ਹਾਂ ਬੀਬੀ, ਕੀ ਕਿਹੜੀ ਗੱਲ ਆ ਤੇਰੀ? ਉਹ ਕਹਿੰਦੀ ਕਿ ਵੀ ਬਾਬਾ, ਅੱਜ ਜਿਹੜੀ ਉਹ ਕਬਰ ਦੇ ਕੋਲ ਤੂੰ ਜਾ ਕੇ ਸੌਂਦਾ ਹੈ, ਅੱਜ ਉਸ ਕਬਰ ਦੇ ਕੋਲ ਜਾ ਕੇ ਤੂੰ ਨਹੀਂ ਸੌਣਾ, ਕਿਉਂਕਿ ਮੈਂ ਸੌਵਾਂਗੀ ਅਤੇ ਉਹ ਸੋਨੇ ਦੇ ਸਿੱਕੇ ਮੈਨੂੰ ਮਿਲਣਗੇ। ਅਤੇ ਉਹ ਜਿਹੜਾ ਬਜ਼ੁਰਗ ਸੀ ਉਹ ਕਰਨੀ ਕਥਨੀ ਵਾਲਾ ਸੀ ਕਿ ਉਹ ਕਹਿੰਦਾ ਕਿ ਬੀਬੀ ਠੀਕ ਹੈ, ਜਿਵੇਂ ਤੇਰੀ ਮਰਜ਼ੀ, ਮੈਂ ਨਹੀਂ ਜਾ ਕੇ ਸੌਂਦਾ, ਅੱਜ ਤੂੰ ਸੌਂ ਜੀਂ ਜਾ ਕੇ, ਸੋਨੇ ਦੇ ਸਿੱਕੇ ਤੈਨੂੰ ਮਿਲ ਜਾਣਗੇ। ਫਿਰ ਜਿਹੜੀ ਉਹ ਬਜ਼ੁਰਗ ਔਰਤ ਸੀ, ਉਸਨੇ ਜਿਹੜੇ ਉਹ ਘਰੇ ਉਹਨਾਂ ਦੇ ਬਦਾਮਾਂ ਦੇ ਛਿਲਕੇ ਜਿੰਨੇ ਕੁ ਵੀ ਪਏ ਸੀ, ਉਹ ਸਾਰੇ ਉਸ ਭਿਖਾਰੀ ਨੂੰ ਦੇ ਦਿੱਤੇ। ਅਤੇ ਜਿਹੜਾ ਉਹ ਹੈਗਾ ਸੀਗਾ ਬਜ਼ੁਰਗ ਭਿਖਾਰੀ, ਉਹ ਸਿਲ ਛਿਲਕੇ ਜਿਹੜੇ ਲੈ ਕੇ ਬਦਾਮਾਂ ਦੇ ਬਹੁਤ ਖੁਸ਼ ਹੋ ਕੇ ਘਰੇ ਗਿਆ ਚਲਾ। ਅਤੇ ਉੱਥੇ ਜਾ ਕੇ ਜਿੱਥੇ ਵੀ ਉਹਦਾ ਡੇਰਾ ਸੀਗਾ ਨਹਿਰ ਦੇ ਕੰਢੇ, ਪਰ ਉਹਨੂੰ ਅੰਦਰੋਂ ਖੁਸ਼ੀ ਬਹੁਤ ਸੀ ਕਿ ਵੀ ਉਹਦੇ ਹੱਥੋਂ ਕੁਛ ਤਾਂ ਪੁੰਨ ਹੋਏ ਹਨ। ਅਤੇ ਦੂਜੇ ਪਾਸੇ ਜਿਵੇਂ ਜਿਵੇਂ ਰਾਤ ਹੋਣ ਵਾਲੀ ਸੀ, ਜਿਹੜੀ ਉਹ ਬਜ਼ੁਰਗ ਔਰਤ ਸੀ ਉਸ ਨੂੰ ਤਾਂ ਬਹੁਤ ਜ਼ਿਆਦਾ ਲਾਲਚ ਸੀਗੀ, ਹਾਂ ਮੈਨੂੰ ਸੋਨੇ ਦੇ ਸਿੱਕੇ ਮਿਲਣੇ ਹਨ ਅਤੇ ਮੈਂ ਬਹੁਤ ਹੋਰ ਵੀ ਅਮੀਰ ਹੋ ਜਾਵਾਂਗੀ। ਅਤੇ ਉਹ ਇੱਦਾਂ ਹੀ ਕਰਦੀ ਹੈ, ਆਪਦੇ ਪੁੱਤਰ ਨੂੰ ਦੱਸੇ ਬਿਨਾਂ ਉਹ ਹੌਲੀ ਹੌਲੀ ਤੁਰਦੀ ਹੋਈ ਉਸ ਕਬਰਾਂ ਦੇ ਕੋਲ ਪਹੁੰਚ ਜਾਂਦੀ ਹੈ ਅਤੇ ਇੱਕ ਕਬਰ ਦੇ ਕੋਲ ਜਾ ਕੇ ਲੰਮੇ ਪੈ ਜਾਂਦੀ ਹੈ। ਅਤੇ ਪਰ ਜਦੋਂ ਰਾਤ ਹੁੰਦੀ ਹੈ, ਬਹੁਤ ਸਾਰੀਆਂ ਡਰਾਉਣੀਆਂ ਆਵਾਜ਼ਾਂ, ਦਰੱਖਤਾਂ ਦੀ ਛਾਂ ਛਾਂ ਤੋਂ ਬਹੁਤ ਜ਼ਿਆਦਾ ਡਰਦੀ ਹੈ। ਅਤੇ ਪਰ ਉਹ ਡਰਦੀ ਹੋਈ ਉਸ ਕਬਰ ਦੇ ਨਾਲ ਲੰਮੇ ਹੀ ਪਈ ਹੁੰਦੀ ਹੈ। ਅਤੇ ਹੌਲੀ ਹੌਲੀ ਉਸਦੀ ਜਦੋਂ ਡਰ ਦੇ ਮਾਰੇ ਰਾਤ ਨੂੰ ਕਿਤੇ ਅੱਖ ਲੱਗ ਜਾਂਦੀ ਹੈ, ਅਤੇ ਪਰ ਉਸਦੇ ਕੋਲ ਕੋਈ ਵੀ ਸੋਨੇ ਦੇ ਸਿੱਕੇ ਨਹੀਂ ਹੁੰਦੇ ਅਤੇ ਇੱਕ ਰੌਸ਼ਨੀ ਜਿਹੀ ਹੁੰਦੀ ਹੈ ਅਤੇ ਉਹਨੂੰ ਜਿਵੇਂ ਪਖਲਾ ਜਿਹਾ ਨਹੀਂ ਆਉਂਦਾ, ਉੱਦਾਂ ਹੀ ਹੁੰਦਾ ਹੈ ਕਿ ਬੀਬੀ ਤੂੰ ਇੱਥੇ ਕਿਵੇਂ ਲੰਮੇ ਪਈ ਹੋਈ ਹੈ, ਤੈਨੂੰ ਦੂਜਾ ਤੇਰੇ ਘਰ ਸਾਰਾ ਕੁਛ ਹੈਗਾ ਹੈ ਅਤੇ ਤੂੰ ਫਿਰ ਵੀ ਇੱਥੇ ਪਈ ਹੋਈ ਹੈ। ਅਤੇ ਫਿਰ ਉਹ ਕਹਿੰਦੀ ਹੈ ਕਿ ਵੀ ਅੱਗੋਂ ਸੁਪਨੇ ਦੇ ਵਿੱਚ ਜਿੱਦਾਂ ਕਹਿੰਦੀ ਕਿ ਨਹੀਂ ਨਹੀਂ, ਮੈਂ ਸੋਨੇ ਦਾ ਸਿੱਕਾ ਲੈਣ ਲਈ ਆਈ ਹੋਈ ਹਾਂ। ਅਤੇ ਉਹ ਕਹਿੰਦਾ ਕਿ ਬੀਬੀ ਤੂੰ ਜਾ ਇੱਥੋਂ, ਦੂਜਾ ਕੀ ਉਹਨੂੰ ਆਂਹਦੇ ਤੇਰੇ ਕੋਲ ਰੱਬ ਦਾ ਦਿੱਤਾ ਹੋਇਆ ਸਾਰਾ ਕੁਛ ਹੈਗਾ ਅਤੇ ਤੂੰ ਇੱਥੇ ਨਾ ਲੰਮੇ ਪੈ ਅਤੇ ਤੂੰ ਘਰੇ ਚਲੀ ਜਾ। ਪਰ ਜਿਹੜੀ ਉਹ ਬਜ਼ੁਰਗ ਔਰਤ ਸੀ ਉਹ ਤਾਂ ਲਾਲਚੀ ਸੀ, ਇਸ ਕਰਕੇ ਉਹ ਜਾਣਾ ਨਹੀਂ ਚਾਹੁੰਦੀ ਸੀਗੀ। ਅਤੇ ਉਹ ਲੰਮੇ ਇੱਕ ਢੀਠ ਜਿਹੇ ਤਰ੍ਹਾਂ ਬਣ ਕੇ ਲੰਮੇ ਪਈ ਹੀ ਰਹੀ। ਅਤੇ ਬਹੁਤ ਜਦੋਂ ਹੌਲੀ ਹੌਲੀ ਥੋੜ੍ਹਾ ਜਿਹਾ ਦਿਨ ਚੜ੍ਹਨ ਵਾਲਾ ਸੀ, ਰਾਤ ਖਤਮ ਹੋਣ ਵਾਲੀ ਸੀਗੀ, ਅਤੇ ਇੱਕ ਹੋਰ ਰੌਸ਼ਨੀ ਦੇ ਵਿੱਚੋਂ ਬਹੁਤ ਹੀ ਲਾਲ ਅੱਖਾਂ ਵਾਲਾ ਇੱਕ ਹੋਰ ਚੀਜ਼ ਨਿਕਲਦੀ ਹੈ ਅਤੇ ਉਹ ਉਸ ਨੂੰ ਕਹਿੰਦੀ ਹੈ ਕਿ ਹਾਂ, ਤੈਨੂੰ ਮਾਤਾ ਕੀ ਚਾਹੀਦਾ ਹੈ? ਅਤੇ ਉਹਦੇ ਗਾ ਮੋਢੇ ਦੇ ਉੱਪਰ ਇੱਕ ਨਾ ਥੈਲੀ ਟੰਗੀ ਹੁੰਦੀ ਹੈ, ਉਹਦੇ ਵਿੱਚੋਂ ਬਹੁਤ ਸਾਰੇ ਉਹ ਜਿਹੜੇ ਸੱਪ ਬਿੱਛੂ ਸਾਰੇ ਕੱਢ ਕੇ ਉਹਦੇ ਉੱਪਰ ਸੁੱਟ ਦਿੰਦੀ ਹੈ। ਅਤੇ ਜਿਹੜੇ ਉਹ ਸੱਪ ਬਿੱਛੂ ਕੱਢੇ ਹੁੰਦੇ ਹਨ ਨਾ, ਜਿਹੜੀ ਉਹ ਜਿਹੜੀ ਵੀ ਚੀਜ਼ ਪ੍ਰਗਟ ਹੁੰਦੀ ਹੈ ਰੌਸ਼ਨੀ ਦੇ ਵਿੱਚੋਂ, ਉਹ ਜਿਹੜੇ ਸੱਪ ਬਿੱਛੂ ਹੁੰਦੇ ਆ, ਉਹ ਸਾਰੇ ਉਸ ਮਤਲਬ ਜਿਹੜੀ ਬਜ਼ੁਰਗ ਔਰਤ ਹੁੰਦੀ ਹੈ ਉਹਨੂੰ ਡੱਸਣ ਲਈ ਅੱਗੇ ਵੱਧਦੇ ਨੇ। ਅਤੇ ਪਰ ਜਦੋਂ ਉਹ ਡੱਸਣ ਲਈ ਅੱਗੇ ਵੱਧਦੇ ਹਨ, ਜਿਹੜੇ ਉਹ ਦਿੱਤੇ ਹੁੰਦੇ ਆ ਨਾ ਬਦਾਮਾਂ ਦੇ ਛਿਲਕੇ, ਉਹ ਸੱਪਾਂ ਅਤੇ ਬਿੱਛੂਆਂ ਦੇ ਜਿਹੜੇ ਅੱਖਾਂ ਦੇ ਅੱਗੇ ਪੈ ਜਾਂਦੇ ਨੇ, ਜਿਸ ਕਰਕੇ ਜਿਹੜੀ ਔਰਤ ਹੈ ਹੌਲੀ ਹੌਲੀ ਉੱਠਦੀ ਹੋਈ ਪਿਛਾਂਹ ਹੋ ਜਾਂਦੀ ਹੈ। ਅਤੇ ਬਾਅਦ 'ਚੋਂ ਦੂਜਾ ਕਿ ਹੌਲੀ ਹੌਲੀ ਦੇਖਦੀ ਹੈ ਕਿ ਇੱਕੇ ਵਾਰੀ ਸੁਪਨੇ ਦੇ ਵਿੱਚ ਉਹ ਜਿਹੜੀ ਉਹ ਦੂਜੀ ਚੀਜ਼ ਵੀ ਪ੍ਰਗਟ ਹੁੰਦੀ ਹੈ, ਉਹ ਵੀ ਉਹਨੂੰ ਸੁਪਨਾ ਹੀ ਆ ਰਿਹਾ ਹੁੰਦਾ ਵੀ ਮੇਰੇ ਨਾਲ ਹੋਈ ਕੀ ਜਾਂਦਾ ਹੈ। ਅਤੇ ਬਾਅਦ 'ਚੋਂ ਜਦੋਂ ਪਿੱਛੇ ਹੁੰਦੀ ਹੈ ਤਾਂ ਇੱਕੇ ਵਾਰੀ ਉਹਦੀ ਜਾਗ ਖੁੱਲ੍ਹਦੀ ਹੈ ਅਤੇ ਫਿਰ ਉਹ ਦੇਖਦੀ ਹੈ ਕਿ ਦੂਜਾ ਕੀ ਉਹਨੂੰ ਆਂਹਦੇ ਆ, ਬਹੁਤ ਘਬਰਾਈ ਹੋਈ, ਉਸਦਾ ਬਹੁਤ ਬੁਰਾ ਹਾਲ ਹੋਇਆ ਹੁੰਦਾ ਹੈ। ਫਿਰ ਉਸਨੂੰ ਉਹਦੇ ਦਿਮਾਗ ਵਿੱਚ ਜਿੱਦਾਂ ਆਉਂਦਾ ਕਿ ਮੈਨੂੰ ਸੁਪਨੇ ਵਿੱਚ ਦਿਖਾਇਆ ਗਿਆ ਕਿ ਜਿਹੜੇ ਮੈਂ ਉਹ ਬਦਾਮਾਂ ਦੇ ਛਿਲਕੇ ਦਿੱਤੇ ਹਨ, ਅੱਜ ਤੱਕ ਮੈਂ ਉਹੀ ਪੁੰਨ ਕੀਤਾ ਸੀਗਾ, ਅੱਜ ਮੈਨੂੰ ਉਹਨਾਂ ਬਦਾਮਾਂ ਦੇ ਛਿਲਕਿਆਂ ਨੇ ਡੰਗ ਡੱਸਣ ਤੋਂ ਬਚਾਇਆ ਹੈ। ਅਤੇ ਫਿਰ ਉਹ ਉਸੇ ਵੇਲੇ ਰੱਬ ਦਾ ਬਹੁਤ ਧੰਨਵਾਦ ਕਰਦੀ ਹੈ ਕਿ ਰੱਬਾ, ਮੈਨੂੰ ਆਪਣੀ ਗਲਤੀ 'ਤੇ ਮਾਫ਼ ਹੈ, ਮੈਨੂੰ ਕਦੀ ਵੀ ਕਿਸੇ ਨਾਲ ਬੁਰਾ ਵਿਵਹਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਮੈਂ ਹਰ ਕਿਸੇ ਨਾਲ ਗਲਤ ਬੋਲਦੀ ਸੀ, ਹਰ ਕਿਸੇ ਗਰੀਬ ਗੁਰਬੇ ਦਾ ਦਿਲ ਦੁਖਾਉਂਦੀ ਸੀਗੀ। ਅੱਜ ਤੋਂ ਬਾਅਦ ਮੈਂ ਇੱਦਾਂ ਨਹੀਂ ਕਰਦੀ। ਮੈਂ ਉਸ ਸਾਧੂ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ ਜਿਹਨੇ ਮੈਨੂੰ ਉਸ ਲਾਲਚ ਦੇ ਕੇ ਹੀ ਮੈਨੂੰ ਚਾਹੇ ਉਹ ਬਦਾਮਾਂ ਦੇ ਛਿਲਕੇ ਲੈ, ਅਤੇ ਮੈਂ ਉਹ ਬਦਾਮਾਂ ਦੇ ਛਿਲਕਿਆਂ ਦੀ ਵਜ੍ਹਾ ਕਰਕੇ, ਉਹ ਛੋਟੇ ਜਿਹੇ ਕੀਤੇ ਹੋਏ ਪੁੰਨ ਕਰਕੇ ਅੱਜ ਆਪਣੀ ਜਾਨ ਜਿਹੜੀ ਹੈ ਬਚਾ ਲਈ ਹੈ। ਓਨੇ ਨੂੰ ਹੀ ਉਹ ਰੱਬ ਅੱਗੇ ਅਰਦਾਸ ਕਰਦੀ ਹੈ ਅਤੇ ਜਿਹੜਾ ਉਹਦਾ ਪੁੱਤਰ ਹੁੰਦਾ ਹੈ ਉਹ ਦੌੜਦਾ ਭੱਜਦਾ ਹੋਇਆ ਆਖਰਕਾਰ ਉਸੇ ਕਬਰਾਂ ਦੇ ਕੋਲ ਪਹੁੰਚ ਜਾਂਦਾ ਹੈ ਅਤੇ ਆ ਕੇ ਪੁੱਛਦਾ ਹੈ ਕਿ ਮਾਂ, ਤੂੰ ਇੱਥੇ ਕੀ ਕਰਦੀ ਹੈ? ਅਤੇ ਜਿਹੜੀ ਉਸਦੀ ਮਾਂ ਹੁੰਦੀ ਹੈ ਫਿਰ ਉਸਨੂੰ ਸਾਰੀ ਕਹਾਣੀ ਦੱਸਦੀ ਹੈ ਕਿ ਮੇਰੇ ਨਾਲ ਇੱਦਾਂ ਹੋਇਆ ਸੀ, ਮੈਂ ਇਸ ਚੱਕਰ ਵਿੱਚ ਇੱਥੇ ਆਈ ਸੀਗੀ। ਅਤੇ ਕਹਿੰਦੀ ਹੈ ਕਿ ਤੂੰ ਪੁੱਤਰ ਸਹੀ ਕਹਿੰਦਾ ਸੀ ਕਿ ਜਿਹੜਾ ਲਾਲਚ ਏ ਉਹ ਬਹੁਤ ਬੁਰਾ ਹੁੰਦਾ ਹੈ, ਆਪਣੇ ਘਰ ਵਿੱਚ ਸਭ ਕੁਛ ਹੈ। ਮੈਂ ਅੱਜ ਤੋਂ ਬਾਅਦ ਕਿਸੇ ਨੂੰ ਵੀ ਬੁਰਾ ਭਲਾ ਨਹੀਂ ਬੋਲਦੀ ਅਤੇ ਆਪਣੀ ਜਿੰਨੀ ਵੀ ਰੱਬ ਵੱਲੋਂ ਦਿੱਤੀ ਹੋਈ ਕਮਾਈ ਹੈ ਉਹਦੇ ਵਿੱਚ ਹੀ ਗੁਜ਼ਾਰਾ ਕਰਾਂਗੀ। ਰੱਬ ਦਾ ਦਿੱਤਾ ਹੋਇਆ ਆਪਣੇ ਘਰ ਵਿੱਚ ਸਭ ਕੁਝ ਹੈ। ਉਮੀਦ ਕਰਦੀ ਹਾਂ ਦੋਸਤੋ, ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕਹਾਣੀ ਜ਼ਰੂਰ ਪਸੰਦ ਆਈ ਹੋਏਗੀ। ਇਸ ਕਰਕੇ ਸਾਨੂੰ ਥੋੜ੍ਹੇ ਬਹੁਤੇ ਪੁੰਨ ਜ਼ਰੂਰ ਕਰਨੇ ਚਾਹੀਦੇ ਹਨ ਜੋ ਸਾਡੀ ਜ਼ਿੰਦਗੀ ਵਿੱਚ ਕੰਮ ਆਉਂਦੇ ਹਨ। ਧੰਨਵਾਦ।